ਅੱਜ ਮੈਂ ਬਣਾਉਣੀ ਸੀਗੀ ਪਕੌੜੀਆਂ ਤੇ ਬੜੀਆਂ ਦੀ ਦੋਨਾਂ ਨੂੰ ਮਿਕਸ ਕਰਕੇ ਦਾਲ, ਜਿਹੜੀ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰੀ ਜੀ ਗੁੱਡ ਮਾਰਨਿੰਗ ਵੀ। ਸਵੇਰੇ ਮੈਂ ਸਾਢੇ ਕੁ ਛੇ ਵਜੇ ਉੱਠ ਖੜੀ ਸੀਗੀ, ਮੂੰਹ ਮੱਥ ਧੋ ਲਿਆ, ਪਾਣੀ ਵੀ ਆਪਦਾ ਪੀ ਲਿਆ ਸੀਗਾ। ਅਰਮਾਨ ਤੇ ਅਰਮਾਨ ਦੇ ਪਾਪਾ ਹਲੇ ਸੁੱਤੇ ਪਏ ਸੀਗੇ ਤੇ ਮੈਂ ਪਕੌੜੀਆਂ ਤੇ ਬੜੀਆਂ ਚੱਕ ਲੀਆਂ ਸੀਗੀਆਂ। ਇਹਨਾਂ ਨੂੰ ਅੱਜ ਮੈਂ ਦੋਨਾਂ ਨੂੰ ਮਿਕਸ ਕਰਕੇ ਦਾਲ ਬਣਾਉਣੀ ਸੀਗੀ, ਕਾਫੀ ਜ਼ਿਆਦਾ ਟੇਸਟੀ ਲੱਗਦੀ ਆ। ਤੇ ਮੈਂ ਨਾ ਮੰਮੀ ਹੁਣਾਂ ਕੋਲੇ ਕਈ ਵਾਰ ਖਾਧੀ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਤੇ ਅੱਜ ਮੈਂ ਆਪ ਵੀ ਬਣਾਉਣ ਲੱਗੀ ਸੀਗੀ। ਉਸ ਤੋਂ ਬਾਅਦ ਫਿਰ ਮੈਂ ਇੱਕ ਟਮਾਟਰ ਵੀ ਪਾਇਆ ਸੀ, ਕਿਉਂਕਿ ਜਿਹੜੀ ਵੀ ਕੋਈ ਦਾਲ ਹੋਵੇ, ਸਬਜ਼ੀ ਹੋਵੇ, ਮੈਨੂੰ ਟਮਾਟਰ ਪਾਉਣਾ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ। ਤੇ ਦੋ ਮੈਂ ਮੀਡੀਅਮ ਜਿਹੇ ਸਾਈਜ਼ ਦੇ ਆਲੂ ਵੀ ਪਾਏ ਸੀਗੇ, ਕਿਉਂਕਿ ਅਰਮਾਨ ਦੇ ਪਾਪਾ ਨੂੰ ਆਲੂ ਖਾਣੇ ਬਹੁਤ ਜ਼ਿਆਦਾ ਪਸੰਦ ਆ। ਉਸ ਤੋਂ ਬਾਅਦ ਤੜਕਾ ਭੁੰਨ ਕੇ ਰੈਡੀ ਹੋ ਗਿਆ, ਵਿੱਚ ਸਾਰਾ ਕੁਛ ਸਿੱਟਤਾ ਸੀਗਾ ਹੈ ਨਾ। ਬਸ ਮੈਂ ਹਲਕਾ ਜਿਹਾ ਪਾਣੀ ਪਾ ਲਿਆ ਸੀਗਾ, ਜ਼ਿਆਦਾ ਨਹੀਂ ਸੀ ਪਾਇਆ। ਤੇ ਮੇਰੀ ਸਬਜ਼ੀ ਬਣ ਕੇ ਹੋ ਗਈ ਸੀਗੀ ਰੈਡੀ। ਅਰਮਾਨ ਦੇ ਪਾਪਾ ਦਾ ਟਿਫਨ ਕਰਕੇ ਉਹਨਾਂ ਨੂੰ ਫੜਾਤਾ ਸੀਗਾ। ਉਸ ਤੋਂ ਬਾਅਦ ਅਰਮਾਨ ਵੀ ਸਕੂਲ ਜਾਣ ਵਾਸਤੇ ਰੈਡੀ ਹੋ ਗਿਆ ਸੀਗਾ। ਉਹਨੂੰ ਰੋਟੀ ਖਵਾਉਣ ਲੱਗ ਗਈ ਸੀ, ਕਿਉਂਕਿ ਬੜੀਆਂ ਉਹਨੂੰ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਵਾ ਅਤੇ ਉਹ।